ਆਪਾਂ ਇਸ ਵੇਲੇ ਵਿਧਾਨ ਸਭਾ ਹਲਕਾ Ajnala ਤੇ ਮਤਲਬ ਅੰਮ੍ਰਿਤਸਰ ਗੁਰਦਾਸਪੁਰ ਦੀ ਹੱਦ ਦੇ ਉੱਤੇ ਖੜ੍ਹੇ ਹਾਂ। ਇੱਧਰ ਸਾਡੇ ਡੇਰਾ ਬਾਬਾ ਨਾਨਕ ਹੈ, ਇੱਧਰ Ajnala ਆ। ਆ ਪਿਛਲੇ ਪਾਸੇ ਆਪਣੇ ਰਾਵੀ ਦਰਿਆ ਆਪਣੇ ਵਗ ਰਿਹਾ। ਹਰ ਵਾਰ ਰਾਵੀ ਦਰਿਆ 'ਚ ਜਦੋਂ ਪਾਣੀ ਚੜ੍ਹਦਾ ਸੀਗਾ ਤੇ ਇਸ ਏਰੀਏ ਦੀਆਂ ਸਾਡੀਆਂ ਬਹੁਤ ਫਸਲਾਂ ਜਿਹੜੀਆਂ ਬਰਬਾਦ ਹੋ ਜਾਂਦੀਆਂ, ਕਿਸਾਨਾਂ ਦਾ ਬਹੁਤ ਨੁਕਸਾਨ ਹੁੰਦਾ ਸੀ, ਕਰੋੜਾਂ ਰੁਪਈਏ ਦੀਆਂ ਫਸਲਾਂ ਨਸ਼ਟ ਹੋ ਜਾਂਦੀਆਂ ਸੀਗੀਆਂ। ਤੇ ਮੈਂ 2 ਸਾਲ ਪਹਿਲਾਂ ਜਦੋਂ ਬਹੁਤ ਪਾਣੀ ਆਇਆ ਤੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਮੈਨੂੰ ਕਹਿੰਦੇ ਕਿ ਇਹ ਕਿਉਂ ਉੱਥੇ ਪਾਣੀ ਆਉਂਦਾ, ਤੇ ਮੈਂ ਉਹਨਾਂ ਨੂੰ ਦੱਸਿਆ ਕਿ ਉੱਥੇ ਇੱਕ ਪੁਲ ਬਣਨ ਵਾਲਾ ਜੀ, ਜੇ ਉਹ ਪੁਲ ਬਣ ਜੇ ਤੇ ਸਾਡੀ ਕਾਇਆ ਕਲਪ ਹੋ ਸਕਦੀ ਹੈ, ਸਾਡਾ ਏਰੀਆ ਜਿਹੜਾ ਬਚ ਸਕਦਾ। ਸੋ ਉਹਨਾਂ ਨੇ ਆਪਾਂ ਨੂੰ 11 ਕਰੋੜ ਰੁਪਈਆ ਦਿੱਤਾ ਇਸ ਪੁਲ ਵਾਸਤੇ, ਤੇ ਅੱਗੇ ਸੜਕ ਵੀ ਜਿਹੜੀ ਉਹ ਵੀ ਅਸੀਂ ਥੋੜ੍ਹੀ ਵੱਡੀ ਵੀ ਕੀਤੀ ਹੈ, ਉਹਦੀ ਰਿਪੇਅਰ ਵੀ ਕੀਤੀ ਹੈ। ਇਹ 11 ਕਰੋੜ ਦੀ ਲਾਗਤ ਦੇ ਨਾਲ ਮੈਨੂੰ ਲੱਗਦਾ ਕਿ ਅਸੀਂ ਇਹਨੂੰ 15 ਜੁਲਾਈ ਤੱਕ ਖੋਲ੍ਹ ਦਿਆਂਗੇ। 10-15 ਦਿਨ ਦੇ ਵਿੱਚ ਵਿੱਚ ਕੰਪਲੀਟ ਹੋ ਗਿਆ ਸਾਰਾ ਹੀ। ਅਸੀਂ ਇਹਦੇ ਦੋਵੇਂ ਪਾਸੇ ਰੋਡ ਜਿਹੜੀ ਬਣਨ ਵਾਲੀ ਰਹਿ ਗਈ ਉਹ ਬਣਾ ਕੇ ਇਹਨੂੰ ਜਦੋਂ ਖੋਲ੍ਹ ਦਾਂਗੇ ਤਾਂ ਹੁਣ ਸਾਨੂੰ ਜਿਹੜਾ ਕੋਈ ਖਤਰਾ ਨਹੀਂ ਹੈ ਕਿ ਇੱਥੇ ਪਾਣੀ 'ਚ ਸਾਡੇ ਕਿਸਾਨ ਰਹਿ ਜਾਣਗੇ ਜਾਂ ਕੋਈ ਲੇਬਰ ਵਾਲੇ। ਪਿਛਲੀ ਵਾਰ ਅਸੀਂ ਬੜੀਆਂ ਔਖੀਆਂ ਲੇਡੀਜ਼ ਵਿਚਾਰੀਆਂ ਜਿਹੜੀਆਂ ਕੰਮ ਕਰਨ ਗਈਆਂ ਸੀਗੀਆਂ, ਉਹਨਾਂ ਨੂੰ ਬੜਾ ਔਖਾ ਅੱਗੋਂ ਪਾਣੀ 'ਚੋਂ ਕੱਢ ਕੇ ਲਿਆਂਦਾ ਸੀਗਾ। ਸੋ ਮੈਂ ਅੱਜ ਇਹ ਵੇਖਣ ਆਇਆ ਸੀ ਹੜ੍ਹਾਂ ਦਾ, ਕਿਉਂਕਿ ਅੱਗੇ ਮੌਸਮ ਆ ਗਿਆ, ਉਹਦੇ ਅਗਾਊਂ ਪ੍ਰਬੰਧਾਂ ਦੇ ਮੇਰੇ ਨਾਲ ਐਸਈ ਸਾਹਿਬ ਨੇ, ਐਸਡੀਐਮ ਸਾਹਿਬ ਨੇ, ਐਕਸੀਅਨ ਸਾਹਿਬ ਨੇ, ਬੀਡੀਓ, ਸਾਰੇ ਅਫਸਰ ਨੇ, ਸਾਰਿਆਂ ਨੂੰ ਮੈਂ ਲੈ ਕੇ ਆਇਆ ਕਿਉਂਕਿ ਇਹ ਐਡਵਾਂਸ ਸਾਨੂੰ ਇਹਨਾਂ ਚੀਜ਼ਾਂ ਦਾ ਪ੍ਰਬੰਧ ਜਿਹੜਾ ਕਰ ਲੈਣਾ ਚਾਹੀਦਾ। ਸੋ ਮੈਂ ਆਪਣੀ ਟੀਮ ਦਾ ਵੀ, ਅਫਸਰਾਂ ਦਾ ਵੀ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਬੜੇ ਟਾਈਮ ਦੇ ਵਿੱਚ ਇਸ ਪੁਲ ਨੂੰ ਜਿਹੜਾ ਤਿਆਰ ਕੀਤਾ, ਬਹੁਤ ਤੇਜ਼ੀ ਨਾਲ ਤਿਆਰ ਕੀਤਾ। ਸੋ ਮੈਨੂੰ ਲੱਗਦਾ ਕਿ ਹੁਣ ਇਸ ਏਰੀਏ 'ਚ ਹੜ੍ਹਾਂ ਦੀ ਜਿਹੜੀ ਆ ਉਹ ਮਾਰ ਤੋਂ ਅਸੀਂ ਬਚ ਜਾਂਗੇ। ਬਾਕੀ ਕੁਦਰਤ ਤੇ ਚਲੋ ਕੁਦਰਤੀ ਹੈ, ਕੋਈ ਜ਼ਿਆਦਾ ਹੀ ਆ ਜੇ ਕੰਮ ਤਾਂ ਫਿਰ ਤਾਂ ਵੱਖਰੀ ਗੱਲ ਹੈ, ਪਰ ਨਹੀਂ ਤੇ ਮਤਲਬ ਮੈਨੂੰ ਲੱਗਦਾ ਕਿ ਹੁਣ ਕਿਰਪਾ ਹੋ ਜਾਊਗੀ, ਕਿਉਂਕਿ ਜਦੋਂ ਮੈਂ ਐਮਐਲਏ ਬਣਿਆ ਸੀ ਤੇ ਐਮਪੀ ਮੰਤਰੀ ਬਣਿਆ ਸੀਗਾ ਤੇ ਲੋਕਾਂ ਨੇ ਮੈਨੂੰ ਬਹੁਤ ਕਿਹਾ ਜੀ ਕਿ ਆਹ ਇੱਕ ਪੁਲ ਜਿਹਾ ਬਣਾ ਦਿਓ, ਇਹ ਬਣਦਾ ਹੀ ਨਹੀਂ ਜੀ। ਮੈਨੂੰ ਕਹਿੰਦੇ 50 ਸਾਲ ਹੋ ਗਏ ਜੀ ਇਹ ਪੁਲ ਨਹੀਂ ਬਣਦਾ। ਮੈਂ ਕਿਹਾ ਬਣਦਾ ਕਿਉਂ ਨਹੀਂ ਯਾਰ, ਕਿਸੇ ਨੇ ਬਣਾਇਆ ਹੀ ਨਹੀਂ, ਬਣਨਾ ਕੀ ਸੀਗਾ।
ਸੋ ਆਪਾਂ ਇੱਕ ਇਹ ਪੁਲ ਬਣਾਇਆ, ਦੋ ਆਪਾਂ ਪਲਟੂਨ Bridge ਬਣਾਏ ਗਾੜੀ ਰਾਵੀ ਦੇ ਉੱਤੇ। ਇਸੇ ਕਰਕੇ ਬਣਾਇਆ ਕਿ ਜਿਹੜੇ ਪਾਰ ਸਾਡੇ ਕਿਸਾਨ ਨੇ ਉਹ ਵਧੀਆ ਖੇਤੀ ਕਰ ਸਕਣ, ਚੰਗੀ ਵਾਹੀ ਕਰ ਸਕਣ। ਇਹਨਾਂ ਪੁਲਾਂ ਦੇ ਕਰਕੇ ਹੁਣ ਜ਼ਮੀਨ ਦਾ ਰੇਟ ਤੇ ਜਿਹੜਾ ਇੱਥੇ ਤੁਸੀਂ ਦੇਖਿਓ ਸਾਡੇ ਕਿਸਾਨਾਂ ਨੂੰ ਕਿੰਨਾ ਫਾਇਦਾ ਹੁੰਦਾ।
ਤੇ ਕਿੰਨਾ ਕੁ ਪਿੰਡਾਂ ਨੂੰ ਲਾਭ ਪਹੁੰਚੇਗਾ?
ਇਹਦਾ ਬੜਾ ਲਾਭ। ਅਗਲੇ ਪਾਸੇ ਤੁਹਾਨੂੰ ਮੈਂ ਦੱਸਿਆ ਵੀ ਇੱਧਰ ਦੀ ਲੰਘ ਕੇ ਅੱਗੇ ਆਪਾਂ ਡੇਰੇ ਬਾਬੇ ਨਾਨਕ ਨੂੰ ਜੁੜ ਜਾਂਦੇ ਹਾਂ। ਆਓ ਅੱਗੇ ਮਤਲਬ ਜਿਹੜਾ ਬੜੇ ਬੜੇ ਪਿੰਡ ਦੇ ਅੱਗੇ ਬਹੁਤ ਜ਼ਮੀਨ ਹੈ ਆਪਣੀ, ਉਹ ਸਾਰੇ ਰਾਵੀ ਦਰਿਆ ਤੋਂ ਅੱਗੇ ਸਾਰੇ ਇਲਾਕੇ ਨੂੰ ਬਹੁਤ ਜਿਹੜਾ ਫਾਇਦਾ ਹੋਊਗਾ। ਉਹ ਜਿਹੜਾ ਸਭ ਤੋਂ ਜ਼ਿਆਦਾ ਹੈ ਸਾਡੇ ਦੇਸ਼ ਨੂੰ ਫਾਇਦਾ ਹੋਊਗਾ। ਸਾਡੇ ਸੁਰੱਖਿਆ ਜਿਹੜੇ ਜਵਾਨ ਨੇ BSF ਵਾਲੇ, ਫੌਜ ਵਾਲੇ, ਉਹਨਾਂ ਨੂੰ ਅੱਗੇ ਜਿਹੜਾ ਅੱਗੇ ਫੌਜ ਦੀਆਂ ਤੇ BSF ਦੀਆਂ ਚੌਂਕੀਆਂ ਨੇ ਤੇ ਉਹਨਾਂ ਦਾ ਰੋਜ਼ ਆਵਾਜਾਈ ਦਾ ਵਿਚਾਰੇ ਉਹ ਬੜੇ ਤੰਗ ਹੋ ਜਾਂਦੇ ਹੜ੍ਹਾਂ ਦੇ ਵਿੱਚ, ਉਹ ਉਹਨਾਂ ਦਾ ਵੀ ਮਤਲਬ ਜਿਹੜਾ ਕੰਮ ਮਤਲਬ ਸਕਦਾ।
ਅਕਸਰ ਹੀ ਫਸਲਾਂ ਦਾ ਨੁਕਸਾਨ ਹੋ ਜਾਂਦਾ ਸੀ, ਇਸ ਸਮੇਂ ਦੇਖ ਰਹੇ ਹਾਂ ਕਿ ਕਾਫੀ ਹਰਿਆਲੀ ਆ।
ਮੈਂ ਹਰਿਆਲੀ ਐਰਕਾ ਨਹੀਂ ਹੋਊਗਾ, ਤੁਸੀਂ ਦੇਖ ਲਓ ਐਰਕਾ ਫਸਲਾਂ ਦਾ ਬਿਲਕੁਲ ਨਹੀਂ ਹੋਊਗਾ, ਕਿਉਂਕਿ ਪਾਣੀ ਦੀ ਕੋਈ ਪ੍ਰੋਬਲਮ ਇੱਥੇ ਨਹੀਂ ਆਊਗੀ। ਸੋ ਮੈਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਆਪਣੇ ਅਫਸਰਾਂ ਦੇ, ਮੰਡੀ ਬੋਰਡ ਵਾਲੇ ਸਾਥੀਆਂ ਦੀ, ਐਸਸੀ ਸਾਹਿਬ ਦੀ, ਐਕਸੀਅਨ ਸਾਹਿਬ, ਸਾਰੇ ਆਏ, ਐਸਡੀਓ ਸਾਹਿਬ, ਜਿਨ੍ਹਾਂ ਨੇ ਇੰਨੀ ਮਿਹਨਤ ਦੇ ਨਾਲ ਇਹ ਪੁਲ ਨੂੰ ਜਿਹੜਾ ਤਿਆਰ ਕੀਤਾ। ਸੋ ਮੈਂ ਸਮਝਦਾ ਕਿ ਜਿਹੜਾ ਲੋਕਾਂ ਦੇ ਨਾਲ ਅਸੀਂ ਵਾਅਦੇ ਕੀਤੇ ਸੀਗੇ ਉਹ ਲਗਭਗ ਅਸੀਂ ਆਪਣੇ ਪੂਰੇ ਕਰ ਰਹੇ ਹਾਂ। ਮੈਂ ਤਾਂ ਇਹ ਨਾਲੇ 'ਚ ਵਾਅਦੇ ਵੀ ਨਹੀਂ ਕੀਤੇ, ਉਹ ਵੀ ਪੂਰੇ ਕਰਨ ਲੱਗਾ। ਜਿਹੜੀਆਂ ਮੈਂ ਗੱਲਾਂ ਨਹੀਂ ਲੋਕਾਂ ਨੂੰ ਕਹੀਆਂ ਉਹ ਵੀ ਆਪਾਂ ਪੂਰੀਆਂ ਕਰਨ ਲੱਗੇ ਹਾਂ ਵੀ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਕਿਸਾਨਾਂ ਦਾ ਤੇ ਸਾਡੇ ਲੋਕਾਂ ਦਾ, ਮਜ਼ਦੂਰਾਂ ਦਾ ਜਿਹੜਾ ਉਹ ਭਲਾ ਹੋ ਜਾਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।